ਮੈਂ ਕੱਲ ਵੀ ਸਵੇਰੇ ਬੀਤੇ ਕੱਲ ਆਪਾਂ ਪੀਸੀ ਕੀਤੀ ਸੀਗੀ ਉਸ ਤੋਂ ਬਾਅਦ ਕਾਂਗਰਸ ਦੇ ਆਗੂਆਂ ਨੇ ਈਟ ਪੀਸੀ ਕੀਤੀ ਇਲੈਕਸ਼ਨ ਦੇ ਬਾਰੇ ਵਿੱਚ ਬਲਾਕ ਸਮਤੀ ਤੇ ਜ਼ਿਲ੍ਹਾ ਪੰਚਾਇਤ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਰੇ ਚ ਉਹਨਾਂ ਨੇ ਸਾਡੀ ਪੀਸੀ ਤੋਂ ਬਾਅਦ ਉਹਨਾਂ ਨੇ ਪੀਸੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ ਕਿਉਂਕਿ ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ ਇਸ ਕਰਕੇ ਕਾਂਗਰਸ ਇਲੈਕਸ਼ਨ ਨਹੀਂ ਲੜੂਗੀ ਬੈ ਇਨਾ ਸੱਜਣਾ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਥੋੜਾ ਬਹੁਤਾ ਤੇ ਕਿਤੇ ਪਦਵਾਤਵਾ ਦਾ ਖੌਫ ਖਾਇਆ ਕਰੋ ਥੋੜਾ ਬਹੁਤਾ ਤੁਸੀਂ ਉਸ ਪਾਰਟੀ ਦੇ ਵਿੱਚ ਦੇ ਜਿਸ ਪਾਰਟੀ ਨੇ ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਿਧਿੱਕੀ ਕੀਤੀ ਪਿਛਲੇ 75 ਸਾਲ ਦੇ ਵਿੱਚ ਹੱਤਰਾਂ ਦੀ ਤੁਸੀਂ ਵਧੀਕੀਆਂ ਕਰਦੇ ਰਹੇ ਹੋ ਗੁੱਡਾ ਕਰਦੀ ਕਰਦੇ ਰਹੋ ਸਰ ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਲਸ ਤੋਂ ਕਿ ਉਹ ਕਹਿੰਦੇ ਕਿ ਸਾਡੇ ਕਐਮਐਲਏ ਤੇ ਪੱਛਾ ਹੋ ਗਿਆ ਸਰਕਾਰੀਆਂ ਸਾਹਬ ਤੇ ਉਹਨਾਂ ਦੇ ਭਤੀਜੇ ਤੇ ਬੱਚਾ ਹੋ ਗਿਆ ਤੱਕੇਸ਼ਾਈ ਆ ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਆ ਇਲੈਕਸ਼ਨ ਤੇ ਤੱਕੇ ਹੋ ਰਿਹਾ ਅਮਸਾ ਦੇ ਹੱਤੀ ਦੇ ਵਿੱਚ ਸਾ ਜਿੱਥੇ ਇਲੈਕਸ਼ਨ ਹੋ ਰਹੀ ਆ ਬਾਬਾ ਬਕਾਲਾ ਅੱਜ ਖਬਰਾਂ ਦੇ ਵਿੱਚ ਖਬਰਾਂ ਲੱਗੀ ਆ ਕੱਲੇ-ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਤੇ ਬਲਾਕ ਸਰਪਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਕਾਂਗਰਸੀ ਦਸਲ ਬਾਬੇ ਕਾਲਜ ਕਿੱਥੇ ਤੱਕ ਛਾਈ ਹੋਈ ਹੈ ਕਾਂਗਰਸੀ ਦਸਲ ਜੰਡਿਆਰੇ ਵਿੱਚ ਕਿੱਥੇ ਤੱਕ ਛਾਈ ਹੋਈ ਹੈ ਕਾਂਗਰਸੀ ਦਸਨ ਕਿ ਮਜੀਠਾ ਅਟਾਰੀ ਰਾਜਸਥਾਨਸੀ ਨੂੰ ਪਿੱਡੀ ਸੈਦਾ ਛੱਡ ਕੇ ਇੱਕ ਝਗੜੇ ਤੋਂ ਬਿਨਾ ਅਜ ਨਾਰਾਜ਼ ਕਿਸੇ ਬੰਦੇ ਨਾਲ ਕੋ ਤੱਕਾ ਆਇਆ ਕੇ ਨੂੰ ਪੁਲਸ ਨੇ ਕੁਝ ਕਿਹਾ ਕੇ ਦੀ ਫਾਈਲ ਪਾੜੀਆ ਕੇ ਦਾ ਪੇਪਰ ਪਾੜਿਆ ਮੇਰਾ ਚੈਲੰਜ ਹੈ ਸਾਬਤ ਕਰਕੇ ਦਿਖਾਓ ਕਿੱਥੇ ਤੱਕਾ ਹੋਇਆ ਜਿਹੜੀ ਅਸਲ ਗੱਲ ਹੈ ਅਸਲ ਗੱਲ ਕਾਂਗਰਸੀ ਭੱਜ ਗਏ ਲੇਖ ਲੜ ਤੋਂ ਭੱਜ ਗਏ ਫਰ ਕਾਂਗਰਸ ਦੀ ਪਾਟੋ ਤਾੜ ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ ਸਿੱਧੂ ਜਿਹੜੇ ਉਹਨਾਂ ਦੀ ਲੀਡਰ ਨੇ ਨਵਜੋਤ ਕੋ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ ਉਹ ਭੈਣ ਜੀ ਕੀ ਕਹਿ ਰਿਹਾ ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਇਆ ਚਾਹੀਦਾ ਜੇ ਸੀਐਮ ਦਾ ਚੇਲਾ ਬੜਨਾ 500 ਕਰੋੜ ਉਹ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ-ਪੰਜ ਮੁੱਖ ਮੰਤਰੀ ਪੰਜਾਬ ਚ ਤੁਰੇ ਫਿਰਦੇ ਆ ਸੱਤ ਤੁਸੀਂ ਕਾਂਗਰਸ ਦਾ ਬੇੜਾ ਗੱਧ ਕਰਕੇ ਰਾਸਤਾ ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਪਾਰ ਕੇ ਰਾਸਤਾ ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ ਹਰ ਕਾਂਗਰਸੀ ਨਿਰਾਸ਼ ਹੋ ਗਿਆ ਤੁਹਾਡੀ ਆਪਸੀ ਧੜੇਬਾਜੀ ਇੰਨੀ ਹੈ ਆਪਸੇ ਗੋਟਵਾ ਨਹੀਂ ਹੈ ਤੁਹਾਡੇ ਕੋ ਕੈਂਡੀਡੇਟ ਦੀ ਪੂਰੇ ਹੋਇਆ ਯਾਰ ਤੁਸੀਂ ਉਦਾ ਹੀ ਮਾਰੀ ਜਾਂਦੇ ਹੋ ੱੱਕੇਸ਼ਾ ਹੀ ਹੋਈ ਦੀ ੱੱਕੇਸ਼ਾ ਹੀ ਹੋਈ ਹਵਾਸ ਫਾਜ਼ੀ ਦੇ ਵਿੱਚ ਪਿੰਡੀ ਸੈਦਾ ਦੇ ਵਿੱਚ ਜੋ ਕਾਂਗਰਸ ਗਿਆ ਨੇ ਕੀਤਾ ਆਮਨ ਦੀ ਹਸਪਤਾਲ ਨਾਲ ਹੈ ਬੇਲਾ ਇਹਨਾਂ ਨੂੰ ਚੈਲੰਜ ਹੈ ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਗੋ ਗਿਆ ਵੱਜਿਆ ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ ਪੰਜ ਬੰਦੇ ਉੱਥੇ ਹਸਪਤਾਲ ਚ ਦਾਖਲ ਨੇ ਇਹ ਪਹਿਲਾਂ ਵੀ ਸਰ ਜਦੋਂ ਲੈਕਚਰਾਂ ਹੁੰਦੀਆਂ ਰਹੀਆਂ ਸਪੰਚਾਰੀਆਂ ਹੋ ਗਿਆ ਬਲਾਕ ਸੰਮਤੀਆਂ ਹੋ ਗਿਆ ਜਲਾ ਪਿਛਦੀਆਂ ਹੋ ਗਿਆ ਇੱਥੋਂ ਤੱਕ ਕਿ ਕਈਆਂ ਵਿਧਾਨ ਸਭਾ ਦੀਆਂ ਲੈਕਚਰਾਂ ਚ ਵੀ ਲੋਕ ਮਾੜੀ ਪੱਲੀ ਗੱਲ ਤੋਂ ਲੜ ਪੈਂਦੇ ਆ ਪੋਚ ਇੱਥੇ ਵੀ ਲੜ ਪਏ ਉਹ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਉਹ ਮੂੰਹ ਬੋਲਦੀ ਤਸਵੀਰ ਅਮੰਦੀ ਹਸਪਤਾਲ ਦੇ ਵਿੱਚ ਹੈ ਸਾਦ ਆਪਣੀ ਗੱਲ ਕਰਦਾ ਆਪਣੀ ਦਰੰਤਾਰ ਦੇ ਵਿੱਚ ਜਿਸ ਟੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ ਜਿਸ ਟੰਗ ਨਾਲ ਉੱਥੇ ਕਾਂਗਰਸ ਦੇ ਛਿੱਤਰੀ ਦਾਲ ਵੱਡੀ ਆਪਸੀ ਫੁੱਟਬਾਜੀ ਪੂਰੇ ਪੰਜਾਬ ਨੂੰ ਪਤਾ ਸੱਟਾ ਤੁਹਾਡੇ ਦੇ ਲੀਡਰ ਕਹੇ ਵੇ ਕਿ ਪੰਜ-ਪੰਜ ਮੁੱਖ ਮੰਤਰੀ ਆ ਧੜੇ ਬਣੇ ਆ 500 ਕਰੋੜ ਰੁਪਏ ਚਾਹੀਦਾ ਪਰ ਇਹ ਧੜੇ ਬੰਦੀਆਂ ਕਰਕੇ ਲੋਕ ਨਿਵਾਸ਼ ਹੋ ਗਏ ਤਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ ਤੁਹਾਡੀ ਗਵਾਇਸ ਕੋਈ ਨਹੀਂ ਲੜਨਾ ਚਾਹੁੰਦਾ ਛੱਡ ਕੇ ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤੰਤਰਦਾਰਾ ਦਾ ਹੋਣ ਜਾ ਰਿਹਾ ਆਪਾਂ ਕੀਤਾ ਕੀ ਆ ਜੀ ਇਤਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ ਆ ਬਾਲਵੇ ਦਾ ਧੜਾ ਜੀ ਆ ਸੁੱਕੀ ਦਾ ਧੜਾ ਜੀ ਆਉਲੇ ਦਾ ਧੜਾ ਜੀ ਹਰਪ੍ਰਤਾਪ ਦਾ ਧੜਾ ਜੀ ਆ ਸੁਖ ਸਰਕਾਰੀਆਂ ਦਾ ਧੜਾ ਜੀ ਕੱਤ ਰਿਆ ਨਹੀਂ ਲਾਗ ਦਿੱਤੀ ਕਰਿਓ ਤੁਸੀਂ ਪੰਜਾਬ ਕਿੱਥੇ ਆ ਸਰ ਪੰਜਾਬ ਦੱਸੋ ਕਿੱਥੇ ਆ ਪੰਜਾਬ ਕਿੱਥੇ ਆ ਤੁਹਾਡੇ ਹਲਕੇ ਕਿੱਥੇ ਨੇ ਜੇ ਸਾਡੀ ਭੈਣ ਦੇ ਦੋ ਛਲਾਏ ਅਕਲ ਉਹ ਸਭ ਉਹਨਾਂ ਦੇ ਰਵੇ ਨਹੀਂ ਲਾਣਾ ਚਾਹੀਦਾ ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ ਪਤਾ ਨਹੀਂ ਕਿੰਨੇ ਐਮਐਲਏ ਹੋਣਗੇ ਕਿੰਨੇ ਐਮਪੀ ਤੁਰੇ ਫਿਰਦੇ ਆ 500 ਕਰੋੜ ਰੁਪਏ ਚਾਹੀਦਾ ਤੇ ਸਰ ਕੇ ਦਾ ਏਜੰਡੇ ਤੇ ਪੰਜਾਬ ਹੈਗਾ ਹਰ ਬੰਦਾ ਇਸ ਦੌੜ ਜਾ ਕੇ ਮੈਂ ਮੁੱਖ ਮੰਤਰੀ ਬਣਨਾ ਹੈ ਹਰ ਬੰਦਾ ਇਸ ਦੌੜ ਤੇ ਆ ਕਿ ਮੈਂ ਐਮਐਲਏ ਬਣਨਾ ਹੈ ਮੈਂ ਐਮਪੀ ਬਣਨਾ ਹੈ ਆ ਪੰਜਾਬ ਦਾ ਤੁਸੀਂ ਹਾਲ ਕਰਤਾ ਸੱਦ ਆਪਣੀ ਪਾਰਟੀ ਦਾ ਹਾਲ ਕਰਤਾ ਧੱਕੇਸ਼ਹੀਆ ਤੁਸੀਂ ਸਾਨੂੰ ਕਹਿਦੇ ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਹੀਆ ਕਰਦੇ ਹੋ ਪੰਜਾਬ ਦੀ ਤਸਦੀ ਤੇ ਤੁਸੀਂ ਕੀ ਨਹੀਂ ਕੀਤਾ ਜੀ ਤੁਹਾਡੀ ਕਾਂਗਰਸ ਪਾਰਟੀ ਦੇ ਤੁਹਾਡੀਆਂ ਸਰਕਾਰਾਂ ਦੇ ਉਹ ਯਾ ਤੁਹਾਨੂੰ ਤੇ ਗੱਲ ਕਹਿਣੀ ਦੀ ਚਾਹੀਦੀ ਸਾਡੇ ਪਤਾ ਦੀ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਸ ਮੁਕਾਬਲੇਾਂ ਦੇ ਧਰਿਕੇ ਪੱਤੇ ਤੋਂ ਸੁਰਤੇ ਕਿੰਨੇ ਗੁਰਦਾਮਾ ਦੇ ਉੱਤੇ ਅਟੈਕ ਕੀਤੇ ਸੱਤ ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚਰਾਇਆਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿੰਦੇ ਸਾੜਤਾ ਇਹ ਜਾਚਾ ਤੁਸੀਂ ਸਾਨੂੰ ਦੱਸਿਓ ਇਹ ਸਾਦ ਹੀ ਕੰਮ ਨਹੀਂ ਕਰਾਂਗੇ ਪਤਾ ਨੂੰ ਵੀ ਕਰਦੇ ਆ ਕਿ ਭਾਵੇਂ ਜੋ ਮਰਜ਼ੀ ਹੋ ਜੇ ਤਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਤਫ਼ਤੀ ਤੋਂ ਤੁਹਾਡੀ ਗੁੰਡਾਗਰਦੀ ਕਾਂਗਰਸ ਦੀ ਖਤਮ ਹੋ ਗਈ ਇਹ ਗੁੰਡਾਗਰਦੀ ਦੀ ਹੁੰਦਾਂਗੇ ਇਲੈਕਸ਼ਨ ਲੜੋ ਆਓ ਆਓ ਲੜੋ ਇਲੈਕਸ਼ਨ ਅਜੇ ਤੂੰ ਕਹੀ ਜਾਂਦਾ ਇੱਥੇ ਤੱਕਾ ਹੋ ਗਿਆ ਜੀ ਤੇ ਆ ਹੋ ਗਿਆ ਜੀ ਤੇ ਕਿੱਥੇ ਹੋ ਗਿਆ ਜੀ ਦੱਸਿਓ ਜੀ ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਦ ਸਭਤੀਆਂ ਦੀਆਂ ਚੋਣਾਂ ਹੋਦੀਆਂ ਕਿਤੇ 5-6 ਦੇ ਪੇਪਰ ਰੱਦ ਹੋ ਗਏ ਹੋਣਗੇ ਲੋਕਾਂ ਨੇ ਆਪੋ ਚ ਓਬਜੈਕਸ਼ਨ ਲਾਏ ਸਾਡੇ ਇਨਾਲੇ ਚ ਬਿਲਕੁਲ ਅੱਠ ਕੇ ਦੱਸ ਦਿਓਗੇ ਲੋਕਾਂ ਨੇ ਓਬਜੈਕਸ਼ਨ ਲਾਏ ਆ ਬਾਕੀ ਦੇ ਪੰਜਿਆ ਬੰਜੇ ਤੀਆਂ ਤੀਆਂ ਤੇ ਹੋ ਰਹੀ ਆ ਆਉ ਨਾ ਆ ਲੜੋ ਤਾਨੂੰ ਸਰ ਲੋਕਾਂ ਨੂੰ ਜਾਣਾ ਚਾਹੀਦਾ ਤੂੰ ਲੜਨੀ بجائے ਭੱਜ ਗਿਆ ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਜੇ ਦੇ ਲੋਕਾਂ ਦੇ ਤਰ ਤਰ ਦੇ ਵਿੱਚ ਤੁਹਾਡਾ ਕੀਤਾ ਤਰ ਤਰ ਦੇ ਲੋਕਾਂ ਨੇ ਇਹਨਾਂ ਬਲਾਟ ਸੰਪਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣਾ ਲਾ ਮੇਰਾ ਤੁਹਾਨੂੰ ਚੈਲੰਜ ਆ ਆਓ ਚਲੋ ਨਾਲ ਆਓ ਆ ਚਲਿਆ ਮੰਦੀ ਬਾਸਤਾਲ ਅਮੰਦੀ ਵਾਖਤਾ ਲਾਓ ਚਲੋ ਲਖਵਿੰਦਰ ਸਿੰਘ ਸਾਡਾ ਜਿਲ੍ਹਾ ਪੁਸ਼ੀ ਦਾ ਕੈਂਡੀਡੇਟ ਆ ਉਹਦਾ ਉਹਦਾ ਹਾਲਤ ਵੇਖੋ ਜਾ ਕੇ ਉੱਥੇ ਬਲਾਸ ਸੰਪਤੀ ਦਾ ਇੱਕ ਕੈਂਡੀਡੇਟ ਆ ਉਹਦੀ ਹਾਲਤ ਦੇਖੋ ਲਿਆਓ ਕੋਈ ਬੰਦਾ ਅਟਾੜੀ ਚੋਂ ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕੇ ਪੁਲਸ ਨੇ ਧੱਕੇਸ਼ਾਹੀ ਕੀਤੀ ਹੋਵੇ ਕੇ ਸਾਡੇ ਪਾਰਟੀ ਵੱਲ ਕਹਿੰਦੇ ਧੱਕੇਸ਼ਾਹੀ ਕੀਤੀ ਹੋਵੇ ਅਜ ਨਾਲੇ ਚੋਂ ਲਿਓ ਕਿ ਜਿਹਦੇ ਪੁਲਸ ਨੇ ਜਾਂ ਕਿਸੇ ਬੰਦੇ ਨੇ ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ ਸਭ ਜਿਹੜੇ ਕੇਸ ਦੇ ਪੇਪਰ ਰੱਦ ਹੋਏ ਕੇਸ ਤੇ ਤਰਾਜ ਲੱਗਿਆ ਉਹ ਇੱਕ ਵੱਖਰਾ ਪ੍ਰੋਸੈਸ ਆ ਉਹਨਾਂ ਨੇ ਆਪਣਾ ਵੱਖਰਾ ਕੀਤਾ ਜੇ ਤਰਾਜ ਲੋੜੇ ਹੁੰਦੇ ਤਾਂ ਹੀ ਉਹ ਮੇਰੇ 33 ਨੇ ਬਸੇ 8 ਕੇ 10 ਦੇ ਹੋਈਆਂ ਬਾਕੀ 23 ਤੇ ਇਲੈਕਸ਼ਨ ਲਾੜੇ ਬਾਕੀ ਦੇ ਕੋਈ ਵੱਧ ਗਿਆ ਉਹ ਜੇ ਕਰਦੇ ਤੇ ਬਾਕੀ ਇਹ ਨਹੀਂ ਕਰ ਸਕਦੇ ਸੋ ਮੈਂ ਕਾਂਗਰਸੀਆਂ ਨੂੰ ਕਹਿੰਨਾ ਕਿ ਸਾਰ ਪੰਜਾਬ ਦੇ ਲੋਕ ਤੁਹਾਡੇ ਕੋ ਆਪਣੀ ਜਾਨ ਛੜਾ ਚੁੱਕੇ ਆ ਇਹ ਪੰਜ ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ ਇਨਾ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ ਪੰਜਾਬ ਚੋਂ ਖਤਮ ਕਰਤੀ ਆ ਤੁਸੀਂ ਪੰਜਾਬ ਦੀ ਕੇ ਇਲੈਕਸ਼ਨ ਦਾ ਸਾਹਮਣਾ ਕਰਦੇ ਜੋਗ ਨਹੀਂ ਰਹੇ ਤਰਨਤਾਰ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਜੇ ਦੀ ਧਰਤੀ ਤੇ ਹੋਣ ਵਾਲਾ ਇਸ ਕਰਕੇ ਕਾਂਗਰਸ ਮਾਜੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ ਸਤਾਈ ਆ ਜੜੀ ਆ ਗਈ ਇੱਕ ਸਾਲ ਬਾਅਦ ਤੁਹਾਡੇ ਨਾਲ ਲੜਾਂਗੇ ਤੁਸੀਂ ਆਉਦੇ ਹੀ ਵਿਧਾਨ ਚ ਤੁਹਾਡੇ ਪੰਜ-ਪੰਜ ਕੈਂਡੀਡੇਟ ਹੋਣਗੇ ਮੁੱਖ ਮੰਤਰੀਆਂ ਦੇ ਹਿਸਾਬ ਨਾਲ ਇਕਾ ਤੇ ਕਦ ਕੇ ਦਿਖਾਓ ਆਪਣੀ ਲੀਡਰ ਦਾ ਬਿਆਨਵਾਦ ਇਹ ਤਾਂ ਬੋਲੋ ਖਾਲੋ ਕੀ ਬੋਲੀਆ ਬੋਲੋ ਜੇ ਤੁਹਾਡੀ ਹਿੰਦਿਆ ਦੇ ਕਦੋਂ ਅਜ ਪੀਸੀ ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਇਆ ਕੈਪਟਨ ਮਨਿੰਦਰ ਨੇ ਕੀ ਆ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਹੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੰਦਾ ਉੱਤੇ ਪ੍ਰਸ਼ਾਸਨ ਬਾਲ ਕਰਦੀ ਨੇ ਕਿਹੜੇ ਸੰਗਾਂ ਜਿ ਫਿਰਦੇ ਸਰ ਕਾਂਗਰਸ ਪੈਸੇ ਇਕੱਠੇ ਕਰਦੇ ਲੱਗੀ ਆ ਐਮਐਲਏ ਦੀਆਂ ਟਿਕਟਾਂ ਦੇ ਪੈਸੇ ਐਮਪੀ ਦਿਆਂ ਚੀਫ ਮਿਨਿਸਟਰ ਬਣਦੇ ਪੈਸੇ ਉਦੋਂ ਨਾਲ ਕਿਹਾ ਕਿ ਸਾਡੇ ਕੋਲ 500 ਕਰੋੜ ਰੁਪਈਆ ਦੀ ਹੈਗਾ ਤੇ ਅਸੀਂ ਕਿੱਥੋਂ ਸੀਐਮ ਦਾ ਚੇਹੜਾ ਬੜਨਾ ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਬੂਥ ਲੈਵਲ ਤੱਕ ਤੁਹਾਡੀ ਲੜਾਈ ਹੈ ਇੱਕ ਬੰਦਾ ਕਿਸੇ ਤੜੇ ਦਾ ਇੱਕ ਬੰਦਾ ਕਿਸੇ ਤੜੇ ਦਾ ਇਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਹੋ ਤੁਹਾਡੇ ਨਾਲ ਤੁਹਾਡੀ ਅਗਵਾਈ ਦੇ ਵਿੱਚ ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਦੀ ਤਿਆਰ ਨਹੀਂਗਾ ਔਰ ਮੈਂ ਤੁਹਾਨੂੰ ਅੱਜ ਹੀ ਕਹਿਣਾ ਚਾਹੁੰਦਾ ਅਜੇ ਤੇ 14-15 ਮਹੀਨੇ ਪਏ ਆ ਮੈਂ ਤਾਂ ਉਹ ਕਹਣਾ ਚਾਹਦਾ ਕਿ ਮਾਝੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਐ ਔਰ ਬਾਝੇ ਦੇ ਲੋਕ ਜੋ ਤੁਸੀਂ ਵੀ ਨਹੀਂ ਕੀਆ ਕੀਤਾ ਹੁਣ ਤੱਕ ਸਾਰ ਔਰ ਤੁਸੀਂ ਸੁਣੋ ਤਾਂ ਹੀ ਯਾਦ ਤੁਹਾਡੇ ਕੰਮ ਨਹੀਂ ਕੰਨ ਨਹੀਂ ਕੰਮ ਕਰਦੇ ਤੁਸੀਂ ਵੀਡੀਓ ਨਹੀਂ ਦੇਖੀ ਆਪਣੇ ਕੁਲਬੀਰ ਜੀ ਦੇ ਦੀ ਕੀ ਕਹਿੰਦੀ ਆ ਉਹ ਕਹਿੰਦਾ ਜੀ ਇਹ ਤਾਂ ਕੁਸ਼ੂਕ ਦੀ ਆਈ ਤਾਂ ਘਰ ਫਾਇਦਾ ਲੈ ਆਉਂਦੇ ਨੇ ਆ ਕਪਸ ਸੈਟ ਅਫਸਰ ਲੈ ਆਉਂਦੇ ਨੇ ਆ ਇਹ ਕੰਮ ਤੁਸੀਂ ਕਰਦੇ ਦੇ ਸਾਰ ਜੀ ਦੇ ਦੇ ਕੱਲ ਪੂਰੇ ਪੰਜਾਬ ਨੂੰ ਦੱਸਤਾ ਤਾਂ ਤੁਸੀਂ ਕਿਹੜੀਆਂ ਸਵਾਗੀਆਂ ਦੇਦੇ ਫਿਰਦੇ ਹੋ ਕੋਈ ਕੇ ਨਾ ਧੱਕਾ ਦੀ ਲੈਕਚਰ ਲੜਾਂਗੇ ਇਲੈਕਸ਼ਨ ਜਿਹੜੀਆਂ ਆਮ ਆਦਮੀ ਪਾਰਟੀ ਵਕਾਸ ਦੇ ਨਾਂ ਦੇ ਉੱਤੇ ਲੈਕਚਰ ਲੜੂਗੀ ਉਹ ਜੋ ਕੀਤਾ ਲੋਕਾਂ ਨੂੰ ਦੱਸਾਂਗੇ ਅੱਜ ਮੈਂ ਤੁਹਾਨੂੰ ਇੱਕ ਅਦੇ ਦਿਨ ਤੇ ਦੱਸੂਗਾ ਕਿ ਜਿਹੜਾ ਕੱਲੀ ਦਲ ਆ ਬੜਕਾ ਮਾਰਦੇ ਕੱਲੀ ਦਲ ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਪਰਵਾਦਾ ਜੋ ਖਲਾਰੇ ਕੋਈ ਖਲੋਣ ਲਈ ਤਿਆਰ ਨਹੀਂ ਉਹਨਾਂ ਨੂੰ ਦਬਾ ਲਾ ਕੇ ਖਲਾ ਗਿਆ ਗਿਆ ਕਿ ਤੁਹਾਡੀ ਨੌਕਰੀ ਚੱਲ ਜਾਣੀ ਐ ਐਸਜੀਪੀਸੀ ਨੂੰ ਕਿ ਕਈ ਕਈ ਵੀ ਵਾਰ ਮੈਂ ਤੁਹਾਨੂੰ ਕਈਆਂ ਨੇ ਕਾਲ ਕੀਤੀ ਅੱਜ ਆ ਲਿਸਟ ਕਲੀਰ ਹੋ ਜਾਂਦੋ ਫਿਰ ਮੈਂ ਤੁਹਾਨੂੰ ਅਗਲੀ ਕੇ ਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐ ਐਸਜੀਪੀਸੀ ਚ ਲੱਗਾ ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਲੱਚਰ ਲਾ ਰਿਹਾ ਆਹ ਤੇ ਤੁਹਾਡੀ ਹਾਲਤ ਆ ਕਾਲੀ ਕਾਂਗਰਸੀਆ ਦੀ ਤੇ ਉਲਟਾ ਦੋਸਤ ਹੀ ਸਾਡੇ ਦੇ ਲਾਈ ਜਾਂਦੇ ਹੋ ਅਸੀਂ ਤੇ ਖੁੱਲੀ ਕਿਤਾਬ ਵਾਂਗੂ ਸਾਰ ਮੈਂ ਤੁਹਾਨੂੰ ਦੱਸਦਾ ਕਿਸੇ ਨੂੰ ਬਾਬੇਵਾਲੇ ਦੀ ਡੱਕਿਆ ਕਿਸੇ ਨੂੰ ਜੰਡਿਆਲੇ ਦੀ ਡੱਕਿਆ ਕਿਹ ਨਵਉ ਮੀਠੇ ਦੀ ਡੱਕਿਆ ਰਾਜਾ ਸਾਸੀ ਜਿਖ ਝਗੜਾ ਆਇਆ ਉਹ ਵੀ ਤੁਹਾਡੇ ਬੰਦਿਆਂ ਨੇ ਕੀਤਾ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ ਕਿਹਦੂ ਟਾਦੀ ਚ ਦੀ ਡੱਕਿਆ ਜਨਾਰੇ ਚ ਦੀ ਡੱਕਿਆ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਆਪਣੀ ਹਾਰ ਨੂੰ ਵੇਖ ਕੇ ਆਪਣੀ ਫੁੱਟ ਨੂੰ ਵੇਖ ਕੇ ਉਹਨਾਂ ਦੇ ਵਿੱਚ ਜਿਹੜੀ ਫੁੱਟ ਹੈ ਮੇਰੇ ਕਹਿਣ ਤੋਂ ਪਹਿਲਾਂ ਉਹਨਾਂ ਦੀ ਇੱਕ ਦਿੱਤਾ ਸਾਡੀ ਭੈਣ ਨੇ ਉਹ ਨਵਜੋਤ ਕੋ ਸਿੱਧੂ ਨੇ ਕਲੀਅਰ ਕਟ ਕੋਈ ਆਂ ਨੀ ਕਿ ਕੋਈ ਉਦਦਾ ਹੈ ਪੁੱਠਾ ਸਿੱਧਾ ਟਵੀਟ ਕੀਤਾ ਸਿੱਧਾ ਕਿ ਆ ਕੇ 500 ਕਰੋੜ ਰੁਪਈਆ ਚਾਹੀਦਾ ਜੀ ਸੀਐਮ ਦਾ ਚੇਹਦਾ ਬੜਲੇ ਸਿੱਧਾ ਉਦੋਂ ਦੇ ਕਿ ਪੰਜ ਪੰਜ ਮੁਖਰਤੀ ਪੰਜਾਬ ਦੇ ਵਿੱਚ ਕੰਮ ਕਰੇ ਉਹ ਇਸ ਕਰਕੇ ਥੱਲੇ ਤੱਕ ਪਾਰਟੀ ਪਾੜਤੀ ਕੋਈ ਕਹਿੰਦਾ ਮੈਂ ਇਹਦਾ ਤੁਹਾਡੇ ਦਾ ਕੋਈ ਕਹਿੰਦਾ ਇਹਦਾ ਤੁਹਾਡੇ ਦਾ ਲੈਕਚਰ ਲੜ ਤੋਂ ਹਟ ਕੇ ਲੋਕ ਇਸ ਕਰਕੇ ਕਾਂਗਰਸੀ ਲੀਡਰੋ ਤੁਹਾਡੀ ਗਵਾਹੀ ਚ ਨਾ ਕਹਿੰਦੇ ਹੋਂ ਲੈਕਚਰ ਲੜਦੇ ਆ ਨਾ ਇਦਾਂ ਦੇ ਸੁਭਦੇ ਲਿਆ ਕਰੋ ਸਾਡੇ ਦੇ ਦੋਸ਼ ਤੋਂ ਪਹਿਲਾਂ ਕਾਂਗਰਸ ਦੀ ਜਿਹੜੀ ਪੁਰੀ ਹਾਲਤ ਹੈ ਮੱਝ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਤਰਤਤਦ ਹੋਇਆ ਉਹਦਾ ਰਿਵਿਊ ਕਰੋ ਫੇਰ ਤੁਹਾਨੂੰ ਪਤਾ ਲੱਗੇ ਬਾਕੀ ਜੇ ਕਿਤੇ ਜਿਹੜੇ ਮੈਂ ਹਲਕੇ ਬੋਲੇ ਆ ਜਿਗ ਦੇ ਇੱਥੇ ਧੱਕੇਸ਼ਾਈ ਹੋਈ ਤੇ ਆਓ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ ਰੱਖੋ ਟਾਈਮ ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਆ ਯਾਰ ਐਦਾਂ ਹੀ ਤੁਸੀਂ ਉਹਦੇ ਕੀ ਜਾਂਦੇ ਹੋ ਬਿਨਾਂ ਕਹੇ ਗੱਲ ਤੋਂ ਕਹੀ ਜਾਂਦੇ ਹੋ ਇਸ ਕਰਕੇ ਮੈਂ ਬਾਦਿਆ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸੀ ਝੂਠੇ ਦੋਸ਼ ਲਾ ਰਹੇ ਕਾਂਗਰਸੀ ਲਕਸ਼ੇ ਤੋਂ ਭੱਜ ਰਹੇ ਇਹਨਾਂ ਦੇ ਭੱਜਣਾ ਇਹਨਾਂ ਦੀਆਂ ਲੱਤਾਂ ਜਿੱਦਾ ਮੈਂ ਨਹੀਂ ਇਹਨਾਂ ਨੇ ਕੀਤਾ ਕੁਛ ਨਹੀਂ ਇਹਨਾਂ ਨੇ ਹਰ ਤੱਕ ਲੋਕਾਂ ਨੂੰ ਲੜਾਇਆ ਸੀ ਲੋਕਾਂ ਦੇ ਪੱਥੇ ਗਰਾਏ ਸੀ ਲੋਕਾਂ ਨੂੰ ਥਾਣਿਆਂ 'ਚ ਭੇਜਿਆ ਸੀ ਹੁਣ ਤੱਕ ਜੁੱਤੀ ਪੌਲੇ ਦੀ ਇਲੈਕਸ਼ਨ ਜਿਹੜੀ ਇਲੈਕਸ਼ਨ ਹੁੰਦੀ ਰਹੀ ਹੈ ਪਹਿਲੀ ਵਾਰ ਸਾਫ਼ ਸੁਥਰੀ ਇਲੈਕਸ਼ਨ ਹੋ ਰਹੀ ਹੈ ਇਸ ਕਰਕੇ ਤੁਸੀਂ ਵੱਧ ਚੜ ਕੇ ਸਾਰੇ ਪੰਜਾਬੀ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲਓ ਤਖੜੇ ਹੋ ਕੇ ਜਿੱਥੇ-ਜਿੱਥੇ ਬੰਦੇ ਖੜੇ ਆ ਜਿਹੜੀ ਵੀ ਪਾਰਟੀ ਦੇ ਖੜੇ ਆ ਜਾ ਕੇ ਵੋਟਾਂ ਪਾਓ ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਉਮੀਦਵਾਰ ਚੁੜੋ ਇਹ ਬਸ ਮੈਂ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਾਂਗਰਸੀ ਲੀਡਰਾਂ ਦੇ ਬੀਤੇ ਦਿਨ ਜਿਹੜੇ ਉਹਨਾਂ ਦੋਸ਼ ਲਾਇਆ ਉਹਨਾਂ ਨੂੰ ਰੱਦ ਕਰਨਾ ਆਇਆ ਸੀਗਾ ਕਿ ਇਦਾਂ ਦੀ ਕੋਈ ਗੱਲ ਨਹੀਂ ਜਿੱਕਦੇ ਹੈਗੀ ਆ ਆਓ ਮੈਂ ਤੁਹਾਡੇ ਨਾਲ ਚੱਲਦਾ ਮੈਨੂੰ ਦਿਖਾਓ ਕਿੱਥੇ ਹੋਇਆ ਰੈਸਾਈ ਜਿਹੜਾ ਹੋਇਆ ਪਿੱਡੀ ਸੈਦਾ ਉਹ ਮੈਨੂੰ ਪਤਾ ਪਹਿਲੇ ਦਿਨ ਲੜਿਆ ਉੱਥੇ ਇੱਕ ਮੌਜੂਦਾ ਸਰਪੰਚ ਜਿਹੜਾ ਕਾਂਗਰਸ ਦਾ ਸਰਪੰਚ ਉਹਦੇ ਵੀ ਸਿਰ ਤੇ ਸੱਟ ਲੱਗੀ ਪਰ ਜੋ ਕੋਈ ਪਸੂ ਉੱਥੇ ਹੋਇਆ ਉਹ ਸਰ ਉਹ ਵੀ ਕਿਤੇ ਵੇਖੋ ਜਾ ਕੇ ਉਹ ਤੁਸੀਂ ਮਤਲਬ ਉਹ ਵੀ ਜਾ ਕੇ ਦੇਖੋ ਵੀ ਉਹਦਾ ਬਚਾਦਿਆਂ ਦਾ ਕੀ ਹਾਲਤ ਹੈ ਲੜਾਈ ਹੋ ਗਈ ਇੱਕ ਮਿੰਟ ਦੇ ਇੱਕ ਮਿੰਟ ਦੀ ਲੜਾਈ ਦਾ ਮਤਲਬ ਇਹ ਥੋੜਾ ਕਿ ਬਾਕੀ ਸਾਰੇ ਹਲਕੇ ਤੁਸੀਂ ਬਾਈਕਟ ਕਰਕੇ ਚੱਲ ਜਿਓ ਲੈ ਆ ਨਵੇਂ ਟੌ ਮੇਖੋ ਫਾਰਮੂਲਾ ਵੇਖੋ ਅਸਲ ਵਿੱਚ ਕੀ ਆ ਕਿ ਤੁਹਾਡੇ ਪੱਲੇ ਕੁਛ ਨਹੀਂ ਸਰ ਤੁਹਾਡੇ ਕੋਈ ਲੋਕਾਂ ਨੂੰ ਕਹਿਣ ਲਈ ਕੋਈ ਲੋਕਾਂ ਦਾ ਪ੍ਰੋਗਰਾਮ ਕੁਛ ਨਹੀਂ ਹੈ ਤੁਹਾਡੇ ਬੱਲੇ ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲਓ ਵੱਧ ਤੋਂ ਵੱਧ ਜਿਹੜਾ ਆਪਣੀ ਮਰਜ਼ੀ ਦਾ ਜਿਹੜਾ ਉਮੀਦਵਾਰ ਚੁਣੋ ਆਪਣੀ ਮਰਜ਼ੀ ਦੇ ਨਾਲ ਵੋਟ ਪਾਓ ਕਾਂਗਰਸੀਆਂ ਦੀ ਗੁੰਡਾਗਰਦੀ ਧੱਕੇਸ਼ਾਹੀ ਇਨਾਂ ਦੇ ਝੂਠੇ ਜਮਤੋਂ ਡਰਦੀ ਲੋੜਦੀਗੀ ਮੈਂ ਇਹ ਤੁਹਾਡੇ ਲਈ ਸਾਦੇ ਪੰਜਾਬੀ